ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਘਰ ਦੇ ਵਿੱਚ ਜੋਤ ਜਗਾਉਂਦੇ ਹੋ ਜਾਂ ਤੁਸੀਂ ਗੁਰਦੁਆਰਾ ਸਾਹਿਬ ਜੋਤ ਜਗਾ ਕੇ ਆਉਂਦੇ ਹੋ, ਤਾਂ ਜੋਤ ਦੇ ਕੋਲ ਭੁੱਲ ਕੇ ਵੀ ਇਹ ਪੰਜ ਚੀਜ਼ਾਂ ਨਾ ਰੱਖ ਦੇਣਾ, ਨਹੀਂ ਤਾਂ ਤੁਹਾਡਾ ਬਹੁਤ ਭਾਰੀ ਨੁਕਸਾਨ ਹੋ ਸਕਦਾ ਹੈ। ਸੋ ਇਸ ਲਈ ਵੀਡੀਓ ਨੂੰ ਪੂਰੇ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ ਤੇ ਭੁੱਲ ਕੇ ਵੀ ਇਹ ਪੰਜ ਗਲਤੀਆਂ ਨਾ ਕਰ ਲੈਣਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਧੰਨ ਧੰਨ baba deep singh ji, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਿਮਾ ਬੜੀ ਹੀ ਨਿਆਰੀ ਹੈ। ਜਿਹੜਾ ਵੀ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਆ ਕੇ ਝੁਕ ਜਾਂਦਾ ਹੈ, ਫਿਰ ਸ਼ਹੀਦ ਸਿੰਘ ਉਸ ਦੀਆਂ ਝੋਲੀਆਂ ਨੂੰ ਖੁਸ਼ੀਆਂ ਦੇ ਨਾਲ ਭਰ ਦਿੰਦੇ ਹਨ। ਸਾਧ ਸੰਗਤ ਜੀ, ਜਿਹੜਾ ਕੰਮ ਨਹੀਂ ਹੁੰਦਾ ਜਾਂ ਜਿਹੜੀਆਂ ਬਿਮਾਰੀਆਂ ਤੋਂ ਡਾਕਟਰ ਵੀ ਥੱਕ ਹਾਰ ਕੇ ਜਵਾਬ ਦੇ ਜਾਂਦੇ ਹਨ, ਉਹ ਰੋਗ ਵੀ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦੇ ਸਾਹਮਣੇ ਕਦੇ ਵੀ ਅੜੇ ਨਹੀਂ ਰਹਿ ਸਕਦੇ। ਉਹ ਰੋਗ ਵੀ ਠੀਕ ਹੋ ਜਾਂਦੇ ਹਨ, ਕਿਉਂਕਿ ਸ਼ਹੀਦ ਸਿੰਘਾਂ ਦੀ ਕਿਰਪਾ ਹੀ ਖਾਲਸਾ ਜੀ ਇੰਨੀ ਹੁੰਦੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚਿਆਂ ਦੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਣ ਦਿੰਦੇ। ਸਾਧ ਸੰਗਤ ਜੀ, ਆਪਣੀ ਕੀਤੀ ਗਈ ਅਰਦਾਸ ਦੇ ਵਿੱਚ ਭਾਵਨਾ ਬਹੁਤ ਹੀ ਸੱਚੀ ਹੋਣੀ ਚਾਹੀਦੀ ਹੈ। ਜੇਕਰ ਅੰਦਰ ਭਾਵਨਾ ਨਹੀਂ ਹੈਗੀ ਤਾਂ ਆਪਣੀ ਕੀਤੀ ਗਈ ਅਰਦਾਸ ਦੇ ਵਿੱਚ ਸ਼ਰਧਾ ਭਾਵਨਾ ਨਹੀਂ ਹੈ, ਤਾਂ ਕੋਈ ਵੀ ਫਾਇਦਾ ਆਪਣੀ ਅਰਦਾਸ ਬੇਨਤੀਆਂ ਕਰਨ ਦਾ ਨਹੀਂ ਹੋਵੇਗਾ। ਕਿਉਂਕਿ ਜੇਕਰ ਆਪਣਾ ਮਨ ਹੀ ਸੰਤੁਸ਼ਟ ਨਹੀਂ ਹੈ ਤਾਂ ਆਪਣੇ ਤੋਂ ਕੀ ਆਪਣੇ ਤੇ ਯਕੀਨ ਹੀ ਨਹੀਂ, ਆਪਣੀ ਕੀਤੀ ਗਈ ਅਰਦਾਸ ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਪੂਰੀ ਕਰਨਗੇ। ਤਾਂ ਫਿਰ ਸਾਧ ਸੰਗਤ ਜੀ, ਉਸ ਅਰਦਾਸ ਕੀਤੇ ਦਾ ਹੀ ਕੀ ਜੇਕਰ ਜੇਕਰ ਆਪਣਾ ਭਰੋਸਾ ਹੀ ਨਾ ਬਣਿਆ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਜਿਵੇਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਗੁਰੂ ਸਾਹਿਬਾਨਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਪਰ ਸਾਧ ਸੰਗਤ ਜੀ, ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਸਿੱਖ ਇਤਿਹਾਸ ਦੇ ਵਿੱਚ ਜੋਤ ਦੀ ਬਹੁਤ ਜ਼ਿਆਦਾ ਮਹਾਨਤਾ ਹੈ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਵੀ ਹੋ ਤਾਂ ਜੋਤ ਪੂਰੀ ਹੀ ਸੁਚਮਤਾ ਦੇ ਨਾਲ ਜਗਾਇਆ ਕਰੋ, ਸ਼ਰਧਾ ਭਾਵਨਾ ਦੇ ਨਾਲ ਜਗਾਇਆ ਕਰੋ ਕਿ ਤੁਹਾਡੀ ਉਸ ਸੇਵਾ ਤੋਂ ਸ਼ਹੀਦ ਸਿੰਘ ਖੁਸ਼ ਹੋ ਕੇ ਤੁਹਾਡੇ ਹੀ ਸਾਰੇ ਹੀ ਦੁੱਖਾਂ ਦਾ ਨਾਸ਼ ਕਰ ਦੇਣ, ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣ। ਕਿਉਂਕਿ ਸਾਧ ਸੰਗਤ ਜੀ, ਆਪਾਂ ਅਕਸਰ ਹੀ ਸੁਣਦੇ ਹਾਂ ਕਿ ਖਾਲਸਾ ਜੀ, ਇਸ ਗੱਲ ਨੂੰ ਲੈ ਕੇ ਮੇਰਾ ਖੁਦ ਦਾ ਵੀ ਤਜਰਬਾ ਹੈ, ਜਿੱਥੇ ਸ਼ਹੀਦ ਸਿੰਘਾਂ ਦੀ ਜੋਤ ਜਗਦੀ ਹੈ ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਦਾ ਹੈ, ਤੇ ਜਿੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇ ਸਾਧ ਸੰਗਤ ਜੀ, ਉੱਥੇ ਕੋਈ ਮਾੜੀ ਰੂਹ ਤਾਂ ਟਿਕ ਹੀ ਨਹੀਂ ਸਕਦੀ। ਮਾੜੀਆਂ ਰੂਹਾਂ ਨੂੰ ਭੱਜਣ ਨੂੰ ਰਸਤੇ ਨਹੀਂ ਲੱਭਦੇ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਪਰਿਵਾਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਜਿਸ ਦਾ ਹੱਲ ਨਹੀਂ ਹੋ ਰਿਹਾ, ਤੁਸੀਂ ਡਾਕਟਰਾਂ ਦੇ ਕੋਲ ਜਾ ਕੇ ਥੱਕ ਹਾਰ ਚੁੱਕੇ ਹੋ, ਬਿਮਾਰੀ ਠੀਕ ਨਹੀਂ ਹੋ ਰਹੀ, ਦੁੱਖ ਕੱਟੇ ਨਹੀਂ ਜਾ ਰਹੇ, ਜਾਂ ਤੁਹਾਡਾ ਕੋਈ ਕਾਰਜ ਸਿਰੇ ਨਹੀਂ ਚੜ੍ਹ ਰਿਹਾ, ਤਾਂ ਸਾਧ ਸੰਗਤ ਜੀ ਤੁਸੀਂ ਇੱਕ ਵਾਰ ਸ਼ਹੀਦ ਸਿੰਘਾਂ ਦੇ ਦਰ ਤੇ ਜਾ ਕੇ ਵੇਖੋ, ਸ਼ਹੀਦ ਸਿੰਘਾਂ ਦੇ ਅੱਗੇ ਝੋਲੀ ਅੱਡ ਕੇ ਵੇਖੋ ਕਿਵੇਂ ਸਾਧ ਸੰਗਤ ਜੀ ਉਹ ਤੁਹਾਡੇ ਸਾਰੇ ਹੀ ਦੁੱਖਾਂ ਦਾ ਨਾਸ਼ ਕਰਕੇ ਤੁਹਾਡੀ ਅੱਡੀ ਹੋਈ ਝੋਲੀ ਦੇ ਵਿੱਚ ਖੁਸ਼ੀਆਂ ਪਾ ਦੇਣਗੇ। ਸੋ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੇਕਰ ਤੁਸੀਂ ਵੀ ਆਪਣੇ ਪਾਠ ਕਰਨ ਦੇ ਲਈ ਜਾਂ ਫਿਰ ਜੋਤ ਦੇ ਲਈ ਅਲੱਗ ਕੋਈ ਰੂਮ ਬਣਾਇਆ ਹੋਇਆ ਹੈ, ਅਲੱਗ ਹੀ ਕੋਈ ਜਗ੍ਹਾ ਬਣਾਈ ਹੋਈ ਹੈ, ਤਾਂ ਸਾਧ ਸੰਗਤ ਜੀ ਤੁਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਤੁਸੀਂ ਉਸ ਜਗ੍ਹਾ ਤੇ ਜਗਦੀ ਜੋਤ ਜਾਂ ਫਿਰ ਜੋਤ ਜਗਾਉਣ ਵਾਲੀ ਜਗ੍ਹਾ ਤੇ ਇਹ ਪੰਜ ਚੀਜ਼ਾਂ ਕਦੇ ਭੁੱਲ ਕੇ ਨਹੀਂ ਰੱਖਣੀਆਂ। ਕਿਉਂਕਿ ਸਾਧ ਸੰਗਤ ਜੀ ਕੁਝ ਗੱਲਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਸਾਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ, ਪਰ ਆਪਾਂ ਅਣਜਾਣ ਹੁੰਦੇ ਹਾਂ। ਜਿਹੜੀਆਂ ਗੱਲਾਂ ਤੋਂ ਜਿਨ੍ਹਾਂ ਨੂੰ ਸਾਨੂੰ ਪਤਾ ਨਹੀਂ ਹੁੰਦਾ ਕਿ ਇਹ ਸਾਡੇ ਲਈ ਸਹੀ ਹਨ ਜਾਂ ਗਲਤ ਹਨ, ਸਾਧ ਸੰਗਤ ਜੀ ਫਿਰ ਉਹਨਾਂ ਗੱਲਾਂ ਦੇ ਕਰਕੇ ਸਾਡੇ ਤੋਂ ਜਾਣੇ ਅਣਜਾਣੇ ਫਿਰ ਭੁੱਲਾਂ ਹੋ ਜਾਂਦੀਆਂ ਹਨ, ਜਿਸ ਕਰਕੇ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਫਿਰ ਆਪਾਂ ਸੋਚਦੇ ਹਾਂ ਕਿ ਅਸੀਂ ਜੋਤ ਵੀ ਜਗਾਉਣੀ ਚਾਹੁੰਦੇ ਹਾਂ ਤੇ ਕਿਉਂ ਸਾਡੀ ਫਿਰ ਵੀ ਅਰਦਾਸ ਪੂਰੀ ਨਹੀਂ ਹੁੰਦੀ, ਅਸੀਂ ਜੋਤ ਜਗਾ ਵੀ ਲੈਂਦੇ ਹਾਂ। ਤਾਂ ਸਾਧ ਸੰਗਤ ਜੀ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸੁਣ ਲੈਣਾ ਜੀ ਕਿ ਉਹ ਕਿਹੜੀਆਂ ਪੰਜ ਚੀਜ਼ਾਂ ਨੂੰ ਜੋਤ ਦੇ ਕੋਲ ਇੱਕ ਅਲੱਗ ਤੋਂ ਬਣੇ ਕਮਰੇ ਦੇ ਵਿੱਚ ਜੋ ਆਪਾਂ ਗੁਰੂ ਮਹਾਰਾਜ ਦੇ ਲਈ ਬਣਾਇਆ ਹੋਇਆ ਹੈ, ਉੱਥੇ ਇਸ ਕਮਰੇ ਦੇ ਵਿੱਚ ਆਪਾਂ ਨੂੰ ਚੀਜ਼ਾਂ ਭੁੱਲ ਕੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਤੇ ਨਾਲ ਹੀ ਸਾਧ ਸੰਗਤ ਜੀ ਤੁਹਾਡੇ ਨਾਲ ਇੱਕ ਵੀਰ ਦੀ ਦਿੱਲੀ ਤੋਂ ਇੱਕ ਛੋਟੀ ਜਿਹੀ ਵਾਰਤਾ ਸਾਂਝੀ ਕਰਨ ਵਾਲੇ ਹਾਂ ਜੀ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਸੋ ਇਸੇ ਤਰ੍ਹਾਂ ਹੀ ਉਹ ਕਿਹੜੀਆਂ ਚੀਜ਼ਾਂ ਹਨ ਜਿਹੜੀਆਂ ਸਾਨੂੰ ਨਹੀਂ ਰੱਖਣੀਆਂ ਚਾਹੀਦੀਆਂ। ਅਕਸਰ ਹੀ ਸਾਧ ਸੰਗਤ ਜੀ ਆਪਾਂ ਜਾਣਦੇ ਹਾਂ ਅੱਜ ਦੇ ਸਮੇਂ ਵਿੱਚ ਹਰ ਇੱਕ ਮਨੁੱਖ ਆਪਣੇ ਘਰ ਦੇ ਵਿੱਚ ਇੱਕ ਅਲੱਗ ਕਮਰਾ ਬਣਾਉਂਦਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਉਸ ਕਮਰੇ ਵਿੱਚ ਫੋਟੋਆਂ ਲਗਾ ਕੇ, ਗੁਟਕਾ ਸਾਹਿਬ ਰੱਖ ਕੇ ਉੱਥੇ ਹਰ ਰੋਜ਼ ਉੱਠ ਕੇ ਸਵੇਰੇ ਪਾਠ ਕਰਦੇ ਹਨ, ਸਿਮਰਨ ਕਰਦੇ ਹਨ। ਸਾਧ ਸੰਗਤ ਜੀ ਉਸ ਕਮਰੇ ਦੇ ਵਿੱਚ ਇੱਕ ਅਲੱਗ ਕਮਰਾ ਜੋ ਬਣਿਆ ਹੁੰਦਾ ਹੈ, ਉੱਥੇ ਹੀ ਜੋਤ ਜਗਾਈ ਜਾਂਦੀ ਹੈ। ਕਈ ਤਾਂ ਸਾਧ ਸੰਗਤ ਜੀ ਭੈਣ ਭਰਾ ਬਹੁਤ ਹੀ ਸੇਵਾ ਤੇ ਸੁਚਮਤਾ ਦੇ ਨਾਲ ਹਰ ਰੋਜ਼ ਸਫਾਈ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਨ, ਉੱਠ ਕੇ ਨਿਤਨੇਮ ਵੀ ਕਰਦੇ ਹਨ। ਤੇ ਕਈ ਸਾਧ ਸੰਗਤ ਜੀ ਭੈਣ ਭਰਾਵਾਂ ਨੇ ਕਮਰਾ ਤਾਂ ਬਣਾਇਆ ਹੁੰਦਾ ਹੈ, ਪਰ ਉਸ ਕਮਰੇ ਦੇ ਵਿੱਚ ਉਹਨਾਂ ਦਾ ਕਿਤੇ ਮਹੀਨਾ ਮਸਿਆਂ ਹੀ ਜਾਣਾ ਹੁੰਦਾ ਹੈ, ਕਿਉਂਕਿ ਹਰ ਰੋਜ਼ ਉਹਨਾਂ ਦੇ ਕੋਲ ਜਾਣ ਦਾ ਸਮਾਂ ਨਹੀਂ ਹੁੰਦਾ। ਪਰ ਜੇ ਆਪਾਂ ਰੂਮ ਬਣਾਇਆ ਹੈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਲਈ ਸਪੈਸ਼ਲ, ਤਾਂ ਸਾਧ ਸੰਗਤ ਜੀ ਹਰ ਰੋਜ਼ ਵੀ ਤੁਹਾਨੂੰ ਉਸ ਲਈ ਸਮਾਂ ਕੱਢਣਾ ਚਾਹੀਦਾ ਹੈ। ਜੇਕਰ ਤੁਹਾਡੇ ਕੋਲ ਸਮਾਂ ਨਹੀਂ ਲੱਗਦਾ ਤੇ ਮੂਲ ਮੰਤਰ ਦਾ ਹੀ ਕਮ ਸੇ ਕਮ ਜਾਪ ਕਰ ਲਿਆ ਕਰੋ, ਕਿਉਂਕਿ ਸਾਧ ਸੰਗਤ ਜੀ ਫਿਰ ਬਣਾਏ ਕਮਰੇ ਦਾ ਕੀ ਫਾਇਦਾ? ਫਿਰ ਤਾਂ ਆਪਾਂ ਵੇਖ ਸੁਫੇਖ ਇਸ ਚੀਜ਼ ਨੂੰ ਫੈਸ਼ਨ ਸਮਝਣ ਲੱਗ ਪਏ ਹਾਂ ਕਿ ਉਹਨਾਂ ਨੇ ਬਣਾਇਆ ਹੈ, ਆਪਾਂ ਵੀ ਬਣਾ ਲਈਏ, ਪਰ ਸਾਡੀ ਭਾਵਨਾ ਕਿੰਨੀ ਕੁ ਹੈ ਉਹ ਆਪਾਂ ਨਹੀਂ ਵੇਖਦੇ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਜਿਵੇਂ ਕੁਝ ਚੀਜ਼ਾਂ ਨੂੰ ਆਪਾਂ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਕਮਰਾ ਬਣਾਇਆ ਹੁੰਦਾ ਹੈ, ਜਿੱਥੇ ਆਪਾਂ ਪੂਜਾ ਪਾਠ ਕਰਦੇ ਹਾਂ, ਜੋਤ ਜਗਾਉਂਦੇ ਹਾਂ, ਉਸ ਕਮਰੇ ਦੇ ਵਿੱਚ ਕੁਝ ਚੀਜ਼ਾਂ ਨੂੰ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ ਤੇ ਕੁਝ ਚੀਜ਼ਾਂ ਨੂੰ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਸਾਡੇ ਕਹਿਣ ਦਾ ਭਾਵ ਕਿ ਕੁਝ ਚੀਜ਼ਾਂ ਰੱਖਣੀਆਂ ਜ਼ਰੂਰੀ ਹਨ ਤੇ ਕੁਝ ਰੱਖਣੀਆਂ ਨਹੀਂ ਜ਼ਰੂਰੀ। ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਹਨ ਜੋ ਆਪਣੇ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਬਣਾ ਕੇ ਰੱਖਦੀਆਂ ਹਨ, ਜਿਸ ਦੇ ਨਾਲ ਆਪਣੇ ਘਰ ਦੇ ਵਿੱਚ ਲੜਾਈ, ਝਗੜੇ, ਪਰੇਸ਼ਾਨੀਆਂ ਤੇ ਨੁਕਸਾਨ ਦਾ ਕਾਰਨ ਬਣ ਜਾਂਦੀਆਂ ਹਨ। ਅੱਜ ਇਸ ਵੀਡੀਓ ਦੇ ਵਿੱਚ ਇਹੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ ਜੀ, ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੇ ਭੈਣ ਭਰਾ ਇਸ ਚੀਜ਼ ਤੋਂ ਅਣਜਾਣ ਹੁੰਦੇ ਹਨ, ਜਿਸ ਕਰਕੇ ਉਹਨਾਂ ਨੂੰ ਮੁਸ਼ਕਿਲਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਧ ਸੰਗਤ ਜੀ ਆਪਾਂ ਅਕਸਰ ਹੀ ਸੁਣਦੇ ਹਾਂ ਪੂਜਾ ਰੂਮ ਦੇ ਵਿੱਚ ਦੀਵਾ ਜਾਂ ਧੂਫ ਵਰਗੀਆਂ ਚੀਜ਼ਾਂ ਸਾਨੂੰ ਜ਼ਰੂਰ ਰੱਖਣੀਆਂ ਚਾਹੀਦੀਆਂ ਹਨ। ਇਸ ਤੋਂ ਇਲਾਵਾ ਸਾਧ ਸੰਗਤ ਜੀ ਜਿੱਥੇ ਆਪਾਂ ਜੋਤ ਜਗਾਉਂਦੇ ਹਾਂ ਤੇ ਕਈ ਭੈਣ ਭਰਾ ਆਟੇ ਦੀ ਜੋਤ ਬਣਾ ਲੈਂਦੇ ਹਨ, ਕਈ ਮਿੱਟੀ ਦੇ ਵੀ ਦੀਵੇ ਬਣਾਉਂਦੇ ਹਨ ਤੇ ਫਿਰ ਜੋਤ ਜਗਾਉਂਦੇ ਹਨ। ਸਾਧ ਸੰਗਤ ਜੀ ਤੁਸੀਂ ਮਿੱਟੀ ਦੇ ਦੀਵੇ ਦੇ ਵਿੱਚ ਜੋਤ ਜਗਾ ਰਹੇ ਹੋ ਤਾਂ ਬਹੁਤ ਹੀ ਚੰਗੀ ਗੱਲ ਹੈ, ਬਹੁਤ ਚੰਗਾ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ ਜੇਕਰ ਤੁਹਾਡੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਸ਼ਰਧਾ ਭਾਵਨਾ ਭਰੋਸਾ ਬਹੁਤ ਹੀ ਜ਼ਿਆਦਾ ਹੈ ਤਾਂ ਤੁਸੀਂ ਉਪਲਾ ਰੱਖ ਕੇ ਗੁੜ ਤੇ ਘਿਓ ਦੀ ਧੂਫ ਵੀ ਬਣਾ ਕੇ ਪੂਜਾ ਰੂਮ ਦੇ ਵਿੱਚ ਜਗਾ ਸਕਦੇ ਹੋ। ਇਸੇ ਹੀ ਕਾਰਨ ਸਾਧ ਸੰਗਤ ਜੀ ਘਰ ਦੇ ਵਿੱਚ ਖੁਸ਼ੀਆਂ ਤੇ ਸ਼ਾਂਤੀ ਆ ਜਾਵੇਗੀ। ਕਿਸੇ ਵੀ ਤਰ੍ਹਾਂ ਦਾ ਲੜਾਈ ਝਗੜਾ, ਕਲੇ ਕਲੇਸ਼ ਘਰ ਦੇ ਵਿੱਚ ਨਹੀਂ ਹੋਵੇਗਾ। ਇਸ ਤੋਂ ਇਲਾਵਾ ਸਾਧ ਸੰਗਤ ਜੀ ਦੂਸਰੀ ਚੀਜ਼ ਸਵਾਸਤਿਕ ਘਰ ਦੇ ਸਵਾਸਤਿਕ ਘਰ ਦੇ ਬਾਹਰ ਜਾਂ ਪੂਜਾ ਰੂਮ ਦੇ ਵਿੱਚ ਹੋਣਾ ਬੜਾ ਜ਼ਰੂਰੀ ਹੈ, ਜੋ ਇਸ ਨੂੰ ਰੋਲੀ ਨਾਲ ਵੀ ਬਣਾਇਆ ਜਾ ਸਕਦਾ ਹੈ, ਕਿਉਂਕਿ ਸਵਾਸਤਿਕ ਜਿਹੜਾ ਹੁੰਦਾ ਹੈ ਤੁਹਾਡੇ ਘਰ ਦੀ ਸ਼ਕਤੀ, ਵਧੀਆ ਕਿਸਮਤ ਤੇ ਖੁਸ਼ਹਾਲੀ, ਤੰਦਰੁਸਤੀ ਦਾ ਪ੍ਰਤੀਕ ਹੁੰਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ, ਜਿਹੜੇ ਭੈਣ ਭਰਾਵਾਂ ਨੇ ਆਪਣੇ ਘਰ ਦੇ ਅੰਦਰ ਪੂਜਾ ਰੂਮ ਬਣਾਇਆ ਹੋਇਆ ਹੈ, ਇੱਕ ਛੋਟਾ ਜਿਹਾ ਮੰਦਰ ਰੂਪੀ ਬਣਾਇਆ ਹੋਇਆ ਹੈ, ਤੁਸੀਂ ਉਸ ਮੰਦਰ ਦੇ ਵਿੱਚ ਘੰਟੀ ਜਾਂ ਤਕਰੀਬਨ ਜ਼ਰੂਰ ਰੱਖਿਆ ਹੋਵੇਗਾ, ਕਿਉਂਕਿ ਘੰਟੀ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਘਰ ਦੇ ਅੰਦਰ ਜੇਕਰ ਤੁਸੀਂ ਮੰਦਰ ਬਣਾਇਆ ਹੈ ਤੇ ਉਸ ਵਿੱਚ ਘੰਟੀ ਰੱਖ ਲਓ, ਤੇ ਜੇਕਰ ਤੁਸੀਂ ਗੁਰੂ ਮਹਾਰਾਜ ਦੇ ਲਈ ਛੋਟਾ ਜਿਹਾ ਕਮਰਾ ਬਣਾਇਆ ਹੈ ਤਾਂ ਉਸ ਦੇ ਵਿੱਚ ਤੁਸੀਂ ਸ਼ੰਖ ਜ਼ਰੂਰ ਰੱਖ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਘਰ ਦਾ ਵਾਤਾਵਰਣ ਸ਼ੁੱਧ ਤੇ ਪਵਿੱਤਰ ਹੋ ਜਾਵੇਗਾ। ਜਿਸ ਘਰ ਦੀ ਵੀ ਪੂਜਾ ਸਥਾਨ ਤੇ ਘੰਟੀ ਜਾਂ ਫਿਰ ਸ਼ੰਖ ਵਜਾਇਆ ਜਾਂਦਾ ਹੈ, ਉੱਥੇ ਆਲੇ ਦੁਆਲੇ ਦੀਆਂ ਸਾਰੀਆਂ ਨਕਾਰਾਤਮਕ ਸ਼ਕਤੀਆਂ ਦੂਰ ਹੋ ਜਾਂਦੀਆਂ ਹਨ। ਤੇ ਜਿੱਥੇ ਤੱਕ ਸਾਧ ਸੰਗਤ ਜੀ ਘੰਟੀ ਦੀ ਜਾਂ ਸ਼ੰਖ ਦੀ ਆਵਾਜ਼ ਹੁੰਦੀ ਹੈ, ਉੱਥੋਂ ਦਾ ਵਾਤਾਵਰਣ ਪਵਿੱਤਰ ਤੇ ਸ਼ੁੱਧ ਹੋ ਜਾਂਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ ਸਫਲਤਾ ਦੇ ਦਰਵਾਜ਼ੇ ਖੁੱਲਣੇ ਸ਼ੁਰੂ ਹੋ ਜਾਂਦੇ ਹਨ। ਜੋ ਘਰ ਦੇ ਮੰਦਰ ਦੇ ਵਿੱਚ ਸਾਨੂੰ ਖਾਸ ਤੌਰ ਤੇ ਜੋ ਗੁਰੂ ਮਹਾਰਾਜ ਦੇ ਲਈ ਅਸੀਂ ਕਮਰਾ ਬਣਾਇਆ ਹੁੰਦਾ ਹੈ, ਜਾਂ ਜਿੰਨੇ ਵੀ ਘਰਾਂ ਦੇ ਵਿੱਚ ਮੰਦਰ ਬਣੇ ਹੁੰਦੇ ਹਨ, ਜਾਂ ਜਿੰਨੇ ਵੀ ਘਰਾਂ ਦੇ ਵਿੱਚ ਮੰਦਰ ਬਣੇ ਹੁੰਦੇ ਹਨ, ਉਹਨਾਂ ਮੰਦਰਾਂ ਜਾਂ ਰੂਮ ਦੇ ਵਿੱਚ ਸਾਨੂੰ ਖਾਸ ਤੌਰ ਤੇ ਫਾਇਦੇ ਦੀਆਂ ਚੀਜ਼ਾਂ ਜ਼ਰੂਰ ਰੱਖਣੀਆਂ ਚਾਹੀਦੀਆਂ ਹਨ। ਹੁਣ ਗੱਲ ਕਰਦੇ ਹਾਂ ਜੀ ਕਿਹੜੀਆਂ ਚੀਜ਼ਾਂ ਸਾਨੂੰ ਨਹੀਂ ਰੱਖਣੀਆਂ ਚਾਹੀਦੀਆਂ। ਘਰ ਦੇ ਅੰਦਰ ਬਣਾਏ ਹੋਏ ਰੂਮ ਜਿੱਥੇ ਆਪਾਂ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ ਜਾਂ ਜੋਤ ਜਗਾਉਂਦੇ ਹਾਂ, ਕਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਰੱਖਣੀਆਂ ਚਾਹੀਦੀਆਂ। ਸਾਧ ਸੰਗਤ ਜੀ, ਆਪਾਂ ਆਪਣੇ ਘਰ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਫੋਟੋਆਂ ਲਗਾਉਣੀਆਂ ਸ਼ੁਰੂ ਕਰ ਦਿੰਦੇ ਹਾਂ। ਆਪਣੇ ਪਾਠ ਵਾਲੇ ਕਮਰੇ ਦੇ ਵਿੱਚ ਜਿੱਥੇ ਆਪਾਂ ਅਲੱਗ ਤੋਂ ਰੂਮ ਬਣਾਇਆ ਹੁੰਦਾ ਹੈ, ਜਿਵੇਂ ਆਪਾਂ ਇੱਕ ਅਲੱਗ ਬਣਾਉਂਦੇ ਹਾਂ, ਉੱਥੇ ਆਪਾਂ ਗੁਟਕਾ ਸਾਹਿਬ ਰੱਖਦੇ ਹਾਂ, ਹਰ ਰੋਜ਼ ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ। ਆਪਾਂ ਆਪਣੀ ਸਾਫ਼ ਸਫਾਈ ਵੀ ਜ਼ਰੂਰ ਰੱਖਦੇ ਹਾਂ, ਨਹਾ ਧੋ ਕੇ ਸੁੱਚੇ ਵਸਤਰ ਹੀ ਪਹਿਨ ਕੇ ਉਸ ਕਮਰੇ ਵਿੱਚ ਜਾਂਦੇ ਹਾਂ, ਆਪਣੇ ਸਰੀਰ ਦੀ ਤਨ ਤੇ ਮਨ ਦੀ ਸਫਾਈ ਰੱਖਦੇ ਹਾਂ। ਇਸੇ ਤਰ੍ਹਾਂ ਆਪਾਂ ਰੂਮ ਦੀ ਵੀ ਹਰ ਰੋਜ਼ ਸਫਾਈ ਕਰਨੀ ਹੈ। ਜਿਵੇਂ ਸਾਧ ਸੰਗਤ ਜੀ ਆਪਾਂ ਘਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆਉਂਦੇ ਹਾਂ, ਜੇ ਆਪਾਂ ਇੱਕ ਫੋਟੋ ਰੱਖਾਂਗੇ ਤਾਂ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ। ਜੇਕਰ ਆਪਾਂ ਜ਼ਿਆਦੀਆਂ ਫੋਟੋਆਂ ਰੱਖਾਂਗੇ ਤਾਂ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਓਨੀ ਹੀ ਕਿਰਪਾ ਕਰਨੀ ਹੈ। ਮੈਂ ਤੁਹਾਨੂੰ ਇਹ ਨਹੀਂ ਕਹਿ ਰਹੀ ਕਿ ਆਪਾਂ ਨੂੰ ਫੋਟੋਆਂ ਨਹੀਂ ਰੱਖਣੀਆਂ ਚਾਹੀਦੀਆਂ, ਪਰ ਸਾਧ ਸੰਗਤ ਜੀ ਜੇਕਰ ਆਪਾਂ ਥੋੜ੍ਹੀਆਂ ਰੱਖਾਂਗੇ ਤਾਂ ਆਪਾਂ ਨੂੰ ਸਾਫ਼ ਸਫਾਈ ਕਰਨੀ ਸੌਖੀ ਹੋ ਜਾਵੇਗੀ, ਕਮਰਾ ਸਾਫ਼ ਸੁਥਰਾ ਰਹੇਗਾ। ਜੋ ਇੰਨਾ ਸਮਾਂ ਆਪਾਂ ਸਾਧ ਸੰਗਤ ਜੀ ਬਹੁਤ ਹੀ ਅਕਸਰ ਘਰਾਂ ਵਿੱਚ ਵੇਖਿਆ ਹੈ ਕਿ ਉਹ ਇੰਨੀ ਸਾਫ਼ ਸਫਾਈ ਨਹੀਂ ਰੱਖਦੇ, ਜਿਸ ਕਰਕੇ ਉਹ ਫਿਰ ਸਾਂਭ ਸੰਭਾਲ ਨਹੀਂ ਕਰ ਸਕਦੇ।
ਓਨਾ ਹੀ ਲੈ ਕੇ ਆਓ ਜਿੰਨਾ ਤੁਸੀਂ ਸੇਵਾ ਨਿਭਾ ਸਕਦੇ ਹੋ। ਸਾਂਭ ਸੰਭਾਲ ਜੇਕਰ ਤੁਸੀਂ ਨਹੀਂ ਕਰ ਰਹੇ ਤਾਂ ਉਹ ਵੇਖੋ ਜੀ, ਆਪਾਂ ਇੱਕ ਤਰ੍ਹਾਂ ਦਾ ਫਿਰ ਨਿਰਾਦਰ ਹੀ ਕਰ ਰਹੇ ਹੁੰਦੇ ਹਾਂ। ਇਸ ਤਰ੍ਹਾਂ ਕਰਨ ਨਾਲ ਫਿਰ ਆਪਣੇ ਘਰ ਵਿੱਚ ਪ੍ਰੋਬਲਮਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਆਪਣੇ ਘਰ ਦੇ ਵਿੱਚ ਤੰਗੀ, ਪਰੇਸ਼ਾਨੀ ਜਾਂ ਕਿਸੇ ਚੀਜ਼ ਨੂੰ ਲੈ ਕੇ ਫਿਰ ਲੜਾਈ ਝਗੜਾ ਕਲੇਸ਼ ਬਣਿਆ ਹੀ ਰਹਿੰਦਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਵੇਂ ਆਪਾਂ ਘਰ ਦੇ ਵਿੱਚ ਦੋ ਅਲੱਗ ਰੂਮ ਬਣਾਏ ਹਨ, ਉਸ ਰੂਮ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਫੋਟੋਆਂ ਤੇ ਗੁਟਕਾ ਸਾਹਿਬ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਕਿਸੇ ਵੀ ਤਰ੍ਹਾਂ ਦੀ ਕੋਈ ਤਸਵੀਰ ਨਾ ਹੀ ਲਗਾਓ ਤਾਂ ਚੰਗਾ ਹੈ। ਨਾ ਹੀ ਉਸ ਕਮਰੇ ਦੇ ਵਿੱਚ ਤੁਸੀਂ ਕੋਈ ਇਸ ਤਰ੍ਹਾਂ ਦੀ ਚੀਜ਼ ਰੱਖੋ ਜਿਸ ਦੇ ਨਾਲ ਵਾਰ-ਵਾਰ ਤੁਹਾਨੂੰ ਉਸ ਕਮਰੇ ਵਿੱਚ ਜਾਣਾ ਪਵੇ, ਉਸ ਕਮਰੇ ਦਾ ਨਿਰਾਦਰ ਹੋਵੇ। ਸੋ ਸਾਧ ਸੰਗਤ ਜੀ, ਇਹਨਾਂ ਕੁਝ ਗੱਲਾਂ ਦਾ ਖਾਸ ਧਿਆਨ ਸਾਨੂੰ ਰੱਖਣਾ ਚਾਹੀਦਾ ਹੈ ਜਿਸ ਦੇ ਨਾਲ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਰਹੇਗੀ। ਸਾਧ ਸੰਗਤ ਜੀ, ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ। ਜਦੋਂ ਜੋਤ ਜਗਾਉਣੀ ਹੈ, ਜੋਤ ਦਾ ਆਲਾ ਦੁਆਲਾ ਜਿਹੜਾ ਹੈ ਸਾਫ਼ ਹੋਣਾ ਚਾਹੀਦਾ ਹੈ। ਕਈ ਵਾਰ ਜੋਤ ਜਗਦੀ ਹੈ ਪਰ ਇੰਨੀ ਧੂੜ ਮਿੱਟੀ ਪਈ ਹੁੰਦੀ ਹੈ, ਉਹ ਕਮਰਾ ਤੇ ਆਲਾ ਦੁਆਲਾ ਸਾਫ਼ ਨਹੀਂ ਹੁੰਦਾ ਜਾਂ ਕੋਲ ਬਹੁਤ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ ਹਨ। ਸਾਡੇ ਕਹਿਣ ਦਾ ਭਾਵ ਕਿ ਖਿਲਾਰਾ ਪਿਆ ਹੁੰਦਾ ਹੈ। ਜਦੋਂ ਅਸੀਂ ਜੋਤ ਜਗਾਉਣ ਲਈ ਡੱਬੀ ਜਗਾਉਂਦੇ ਹਾਂ, ਉਹ ਤੀਲਾਂ ਵੀ ਅਸੀਂ ਉੱਥੇ ਹੀ ਸੁੱਟਦੇ ਰਹਿੰਦੇ ਹਾਂ ਜੋ ਆਪਾਂ ਸਾਂਭ ਸੰਭਾਲ ਨਹੀਂ ਕਰ ਸਕਦੇ, ਸਾਫ਼ ਸੁਥਰਾ ਕਮਰਾ ਨਹੀਂ ਬਣਾ ਸਕਦੇ। ਇਸ ਕਰਕੇ ਸਾਧ ਸੰਗਤ ਜੀ, ਇਸ ਸੇਵਾ ਤੋਂ ਆਪਣੇ ਸ਼ਹੀਦ ਸਿੰਘ ਨਹੀਂ ਖੁਸ਼ ਹੋਣਗੇ। ਫਿਰ ਆਪਣੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਹੈ, ਪਤਾ ਨਹੀਂ ਅਸੀਂ ਪਾਠ ਵੀ ਕਰਦੇ ਹਾਂ, ਜੋਤ ਵੀ ਜਗਾਉਂਦੇ ਹਾਂ, ਪਰ ਸਾਡੀ ਅਰਦਾਸ ਬੇਨਤੀ ਕਿਉਂ ਪੂਰੀ ਨਹੀਂ ਹੁੰਦੀ। ਇਹਨਾਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜਿਵੇਂ ਆਪਾਂ ਘਰ ਦੇ ਵਿੱਚ ਅਲੱਗ ਕਮਰਾ ਬਣਾਇਆ ਹੈ, ਉੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਆਪਾਂ ਫੋਟੋਆਂ ਲਗਾਉਂਦੇ ਹਾਂ, ਧੂਪ ਬੱਤੀ, ਜੋਤ, ਪੂਜਾ ਪਾਠ ਸਮ ਸਮੇਂ ਅਨੁਸਾਰ ਸਭ ਕੁਝ ਰੱਖਦੇ ਹਾਂ। ਇੱਕ ਅਲੱਗ ਤੋਂ ਬੈਠ ਕੇ ਜਿਵੇਂ ਅਸੀਂ ਪਾਠ ਕਰਨਾ ਹੁੰਦਾ ਹੈ, ਕਦੇ ਕਿਹੜੀ ਜਗ੍ਹਾ ਤੇ ਰੱਖ ਲੈਂਦੇ ਹਾਂ। ਤੇ ਘਰ ਦੇ ਵਿੱਚ ਸਾਫ਼ ਸਫਾਈ ਕਰਦੇ ਸਮੇਂ ਸਾਨੂੰ ਇੰਨਾ ਕੁ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਕਮਰੇ ਦੇ ਲਈ ਸਾਫ਼ ਹੀ ਝਾੜੂ ਹੋਵੇ, ਸਾਫ਼ ਹੀ ਪੋਚਾ ਹੋਵੇ, ਫਿਰ ਹੀ ਉਸ ਕਮਰੇ ਦੀ ਸਾਨੂੰ ਸਫਾਈ ਕਰਨੀ ਚਾਹੀਦੀ ਹੈ। ਘਰ ਵਾਲੀਆਂ ਚੀਜ਼ਾਂ ਦੇ ਨਾਲ ਸਾਨੂੰ ਸਫਾਈ ਨਹੀਂ ਕਰਨੀ ਚਾਹੀਦੀ। ਨਾ ਹੀ ਉਸ ਰੂਮ ਦੇ ਵਿੱਚ ਕਦੇ ਵੀ ਚੱਪਲ ਰੱਖਣੀ ਚਾਹੀਦੀ ਹੈ। ਚੱਪਲ ਹਮੇਸ਼ਾ ਕਮਰੇ ਤੋਂ ਬਾਹਰ ਲਾਉਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਕਈ ਭੈਣ ਭਰਾ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਨ, ਕਈ ਆਪਣੇ ਘਰ ਵਿੱਚ ਤੇਲ ਦਾ ਦੀਵਾ ਜਗਾਉਂਦੇ ਹਨ। ਜੇਕਰ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਅਸੀਂ ਵੀ ਤੇਲ ਦਾ ਦੀਵਾ ਜਗਾਈਏ ਜਾਂ ਦੇਸੀ ਘਿਓ ਦੀ ਜੋਤ ਜਗਾਉਣੀ ਹੈ, ਉਹ ਵੀ ਜਗਾ ਸਕਦੇ ਹੋ। ਸਾਧ ਸੰਗਤ ਜੀ, ਆਪਾਂ ਜੋਤ ਜਗਾਉਂਦੇ ਸਮੇਂ ਧੂਫ ਬੱਤੀ ਵੀ ਕਰਦੇ ਹਾਂ। ਜੋਤ ਨੂੰ ਤੁਸੀਂ ਹਮੇਸ਼ਾ ਸੱਜੀ ਸਾਈਡ ਤੇ ਹੀ ਰੱਖਿਆ ਕਰੋ।
ਧੂਫ ਨੂੰ ਹਮੇਸ਼ਾ ਲੈਫਟ ਸਾਈਡ ਤੇ ਰੱਖਿਆ ਕਰੋ। ਸਾਧ ਸੰਗਤ ਜੀ, ਤੁਹਾਡੇ ਵਿਚਾਰ ਸਾਂਝੇ ਕਰਦਿਆਂ ਹੋਇਆਂ ਜੇਕਰ ਤੁਹਾਨੂੰ ਕੋਈ ਵਹਿਮ ਭਰਮ ਲੱਗਦਾ ਹੈ ਤਾਂ ਇਹ ਤੁਹਾਡੇ ਮਨ ਦੇ ਸ਼ੰਕੇ ਹਨ, ਪਰ ਸਾਧ ਸੰਗਤ ਜੀ, ਇਹ ਗੱਲਾਂ ਉਹ ਹਨ ਜੋ ਸਾਨੂੰ ਕਹੀਆਂ ਜਾਂਦੀਆਂ ਹਨ ਕਿ ਤੁਸੀਂ ਘਿਓ ਦੀ ਜੋਤ ਜਗਾ ਸਕਦੇ ਹੋ ਤੇ ਤੇਲ ਦਾ ਦੀਵਾ ਵੀ ਜਗਾ ਸਕਦੇ ਹੋ। ਜੇਕਰ ਤੁਸੀਂ ਤੇਲ ਦਾ ਦੀਵਾ ਜਗਾ ਰਹੇ ਹੋ ਨਾ, ਉਸ ਨੂੰ ਖੱਬੇ ਪਾਸੇ ਰੱਖਿਆ ਕਰੋ, ਧੂਪ ਬੱਤੀ ਸੱਜੇ ਪਾਸੇ, ਤੇ ਜੇਕਰ ਦੇਸੀ ਘਿਓ ਦੀ ਜੋਤ ਜਗਾ ਰਹੇ ਹੋ, ਉਸ ਨੂੰ ਸੱਜੇ ਪਾਸੇ ਤੇ ਧੂਪ ਅਗਰਬੱਤੀ ਨੂੰ ਖੱਬੇ ਪਾਸੇ ਰੱਖਿਆ ਕਰੋ। ਇਸ ਤਰ੍ਹਾਂ ਤੁਸੀਂ ਸਾਧ ਸੰਗਤ ਜੀ ਸੇਵਾ, ਸਿਮਰਨ, ਪੂਜਾ ਪਾਠ ਕਰਨ ਦੇ ਨਾਲ ਤੁਹਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਤੁਹਾਡੇ ਪਰਿਵਾਰ ਤੇ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਹੋ ਜਾਵੇ, ਤੁਸੀਂ ਗੁਰੂ ਵਾਲੇ ਬਣ ਜਾਓ। baba deep singh ji ਦੇ ਦਰ ਤੇ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਣ। baba deep singh ji ਸਾਰਿਆਂ ਦੇ ਪਰਿਵਾਰ ਨੂੰ ਹੱਸਦੇ ਵਸਦੇ ਰੱਖਣ, ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਤੇ ਲੰਮੀਆਂ ਉਮਰਾਂ ਬਖਸ਼ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।